To sponsored channels ਜੋ ਵਰਕ ਫॉर the state, जिनका काम ही चलता है ਪੈਸਿਆਂ ਤੇ, ਪੈਸੇ ਲੈ ਕੇ ਜੋ ਮਰਜ਼ੀ ਖਬਰ ਲਾਈ।
ਸਰ, ਉਹ ਤਾਂ ਤੁਸੀਂ talk to them then.
No, you I with all due respect, ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਮੈਂ ਚੈਨਲ ਨੂੰ ਕਹਿ, ਤੁਹਾਨੂੰ ਨਹੀਂ ਕਿਹਾ। I respect you.
Thank you.
Majithia ਸਾਹਿਬ, ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਜੀ ਤੇ ਹਮਲਾ ਹੋਇਆ, ਉਸ ਤੋਂ ਬਾਅਦ ਤੁਸੀਂ ਵੀ ਲਗਾਤਾਰ ਐਸਪੀ ਦੇ ਰੋਲ ਨੂੰ ਲੈ ਕੇ ਅ, ਕਾਫੀ ਜ਼ਿਆਦਾ ਵੀਡੀਓ ਜਿਹੜੀਆਂ ਟਵੀਟ ਕੀਤੀਆਂ ਨੇ।
ਦੇਖੋ, ਮੈਂ ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ ਜੀ, ਆਪਾਂ ਗੁਰੂ ਘਰ ਖਲੋਤੇ ਹਾਂ। ਜਿਹੜਾ ਪੁਲਿਸ ਚੰਗਾ ਕੰਮ ਕਰਦੀ ਹੈ ਨਾ ਜੀ, ਮੈਂ ਉਸ ਵਰਦੀ ਦਾ ਹਮੇਸ਼ਾ ਸਤਿਕਾਰ ਕਰਦਾ। ਮਗਰ ਜੇ ਕੋਈ ਪੁਲਿਸ ਇੱਕ ਰਿਟਨ ਸਕ੍ਰਿਪਟ ਜੋ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਆਏ, ਉਹਨਾਂ ਦੇ ਪੀਆਰ ਡਿਪਾਰਟਮੈਂਟ ਚੋਂ ਆਏ ਤੇ ਉਹ ਸਕ੍ਰਿਪਟ ਦੇ ਤਹਿਤ ਬੋਲਣ, ਆਮ ਆਦਮੀ ਪਾਰਟੀ ਦੇ ਮੀਆਂ ਮਿੱਠੂ ਬਣਨ, ਫਿਰ ਮੈਂ ਉਹਨਾਂ ਕਮਜ਼ੋਰਾਂ ਚੋਂ ਨਹੀਂ ਜਿਹੜਾ ਇਹਨਾਂ ਨੂੰ ਐਕਸਪੋਜ਼ ਨਹੀਂ ਕਰੂੰਗਾ। ਮੈਨੂੰ ਪਤਾ ਮੇਰੇ ਤੇ ਇਹ ਮੇਰਾ ਝੂਠਾ ਪਰਚਾ ਵੀ ਬਣਾ ਸਕਦੇ ਆ, ਮੇਰਾ ਐਨਕਾਊਂਟਰ ਵੀ ਕਰਾ ਸਕਦੇ ਆ, ਕਿਉਂਕਿ ਜਦੋਂ ਇਹ ਜੇ ਸੀਨੀਅਰ ਪੁਲਿਸ ਅਫਸਰ ਦਾ, ਸੁਪਰਡੈਂਟ ਆਫ ਪੁਲਿਸ ਦਾ ਇੱਕ ਆਈਐਸਆਈ ਏਜੰਟ ਨਾਲ ਕਿੰਨਾ ਪਿਆਰ ਹੈ, ਗੂੜ੍ਹੀ ਸਾਂਝ ਹੈ, ਇਹ ਇੱਕ ਵੀਡੀਓ ਨਹੀਂ, ਅਨੇਕਾਂ ਵੀਡੀਓ ਨਾਲ ਮੈਂ ਤੁਹਾਡੇ ਅੱਗੇ ਜਨਤਕ ਕਰਦਾ। ਔਰ ਮੇਰੇ ਕੋਲ ਜੋ ਖਬਰ ਹੈ, ਕਿਉਂਕਿ ਮੈਂ ਹਲੇ ਉਹਦੇ ਪ੍ਰੂਫ ਇਕੱਠੇ ਕਰ ਰਿਹਾ, ਨਰਾਇਣ ਚੌੜਾ, ਐਸਪੀ ਹਰਪਾਲ ਸਿੰਘ ਪਹਿਲਾਂ ਵੀ ਮਿਲਦੇ ਰਹੇ। ਇੱਕ ਸਿਰਫ ਤਿੰਨ ਤੇ ਚਾਰ ਤਰੀਕ ਦੀ ਗੱਲ ਨਹੀਂ ਹੈ, ਕਿਉਂਕਿ ਨਰਾਇਣ ਚੌੜੇ ਨੂੰ ਦੋ ਤਰੀਕ ਨੂੰ ਵੀ ਉੱਥੇ ਸੀ, ਤਿੰਨ ਨੂੰ ਵੀ ਉੱਥੇ ਸੀ ਤੇ ਚਾਰ ਨੂੰ ਤਾਂ ਉਹਨੇ ਆਪ ਦੀ ਕਾਰਵਾਈ ਕਰਤੀ। ਔਰ ਤੁਸੀਂ ਟਾਈਮਿੰਗ ਵੇਖੋ, ਜਦੋਂ ਨੌ ਵੱਜ ਕੇ ਨੌ ਵੱਜ ਕੇ ਅਠਾਈ ਮਿੰਟ ਤੱਕ ਉਹ ਪਿੱਛੋਂ ਵੀ ਆਇਆ, ਦੋ ਪੁਲਿਸ ਵਾਲੇ ਨੇ, ਤੁਸੀਂ ਕਿਤੇ ਭੁਲੇਖਾ ਨਾ ਖਾ ਜਾਓ, ਜਿਹਨੇ ਉਹ ਪਰਨਾ ਬੰਨਿਆ, ਇੱਕ ਹੋਰ ਹੈ, ਉਹ ਪੁਲਿਸ ਦੇ ਮੁਲਾਜ਼ਮ ਨੇ, ਇੱਕ ਟ੍ਰੈਫਿਕ 'ਚ ਲੱਗਿਆ, ਇੱਕ ਹੋਰ ਮੁਲਾਜ਼ਮ ਹੈ। ਉਹ ਪਿੱਛੋਂ ਆਇਆ ਪਹਿਲਾਂ ਗੋਲੀ ਗੋਲੀ ਮਾਰਨ, ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਉਹ ਹਟ ਗਿਆ, ਮਗਰ ਉਹਦੀ ਫਰਿਸਕਿੰਗ ਕਿਉਂ ਨਹੀਂ ਹੋਈ ਜੀ ਉਦੋਂ? ਉਦੋਂ ਚੈੱਕ ਕਿਉਂ ਨਹੀਂ ਕਰ ਲਿਆ? ਫਰਿਸਕਿੰਗ ਦਾ ਮਤਲਬ ਇਹ ਨਹੀਂ ਇਸ ਤਰ੍ਹਾਂ ਹੱਥ ਮਾਰ ਕੇ ਪਤਾ ਲੱਗ ਜਾਂਦਾ ਕਿ ਕੁਝ ਲਈ ਫਿਰਦਾ। ਦੇਖੋ, ਨੌਂ ਐਮ ਐਮ ਸੈਮੀ ਆਟੋਮੈਟਿਕ ਪਿਸਟਲ ਪਹਿਲੀ ਗੱਲ ਤਾਂ ਪ੍ਰਾਈਵੇਟ ਤੌਰ ਤੇ ਆ ਹੀ ਨਹੀਂ ਸਕਦਾ, ਉਹ ਆਇਆ ਹੀ ਪਾਕਿਸਤਾਨ ਤੋਂ ਹੈ। ਔਰ ਹਰਪਾਲ ਸਿੰਘ ਦੀ ਉਹਦੇ ਨਾਲ ਸਾਂਝ ਹੈ ਐਸਪੀ ਦੀ। ਔਰ ਮੈਨੂੰ ਮਜਬੂਰ ਮੈਂ ਕਿਉਂ ਹੋਣਾ ਪਿਆ? ਦੇਖੋ, ਭੁੱਲਰ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ। ਭੁੱਲਰ ਸਾਹਿਬ ਨੂੰ ਮੈਂ ਪੱਚੀ ਤੀਹ ਸਾਲਾਂ ਤੋਂ ਜਾਣਦਾ, ਕਮਿਸ਼ਨਰ ਆਫ ਪੁਲਿਸ ਨੂੰ। ਦੂਜੀ ਗੱਲ ਹੈ, ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵੀ ਲਾਉਂਦੇ ਰਹੇ ਆ। ਹੋਰ ਕੁਝ ਨਹੀਂ ਤੇ ਭਾਈ ਤੂੰ ਇਸ ਗੱਲ ਦੀ ਸ਼ਰਮ ਕਰ ਲੈ, ਇੱਕ ਜ਼ੈਡ ਪਲੱਸ ਪ੍ਰੋਟੈਕਟੀ ਹੈ, ਸ੍ਰੀ ਹਰਮੰਦਰ ਸਾਹਿਬ ਹੈ, ਗੋਲਡਨ ਟੈਂਪਲ ਕੰਪਲੈਕਸ ਹੈ, ਇੱਥੇ ਪਹਿਲਾਂ ਵੀ ਜਦ ਗੋਲੀਆਂ ਚੱਲੀ ਸੀ, ਤੁਹਾਨੂੰ ਪਤਾ ਕੀ ਹਾਲਾਤ ਇੰਦਰਾ ਗਾਂਧੀ ਨੇ ਬਣਾਏ ਸੀ। ਤੁਸੀਂ ਉਸ ਦੌਰ ਨੂੰ ਕਿਉਂ ਦੁਹਰਾਉਣਾ ਚਾਹੁੰਦੇ ਹੋ? Safety security of not Sukhbir ji alone, Har public ਦੀ ਇਹ ਸਰਕਾਰ ਦੀ ਵੱਡੀ ਜ਼ਿੰਮੇਵਾਰੀ। ਔਰ ਸਾਰੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਸਭ ਤੋਂ ਇੰਪੋਰਟੈਂਟ, ਸਭ ਤੋਂ ਵਿਜ਼ਿਟਡ ਤੇ ਸ੍ਰੀ ਗੋਲਡਨ ਟੈਂਪਲ ਸ੍ਰੀ ਦਰਬਾਰ ਸਾਹਿਬ ਹੈ, ਤੇ ਜਦ ਤੁਸੀਂ ਉਹਦੀ ਸਿਕਿਉਰਿਟੀ ਨਾ ਇਨਸ਼ੋਰ ਕਰ ਸਕੋ ਔਰ ਤੁਸੀਂ ਝੂਠ ਬੋਲੋ ਉਸ ਤੋਂ ਬਾਅਦ ਕਿ ਅਸੀਂ ਇਹ ਕਨਸਪੀਰੇਸੀ ਆ, ਅਸੀਂ ਸਿੰਪਥੀ ਲੈਣ ਲਈ ਕਰਾਇਆ, ਤੇ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਨਰਾਇਣ ਚੌੜੇ ਦਾ ਤਾਂ ਉੱਨੀ ਸੌ ਨੱਬੇ ਦਾ ਰਿਕਾਰਡ ਹੈ। ਮੈਨੂੰ ਲੱਗਦਾ ਜੇ ਅਸੀਂ ਸਿੰਪਥੀ, ਤੁਹਾਨੂੰ ਪਤਾ ਅਸੀਂ ਸਿੰਪਥੀ ਲੈ ਰਹੇ ਸੀ, ਤੇ ਤੁਹਾਡਾ ਐਸਪੀ ਉਹਦੇ ਨਾਲ ਜੱਫੀਆਂ ਕਾਹਦੇ ਲਈ ਪਾਉਣ ਡਿਆ ਸੀ? ਤੁਹਾਡਾ ਐਸਪੀ ਉਹਦੇ ਨਾਲ ਤਿੰਨ ਤਰੀਕ ਨੂੰ, ਚਾਰ ਤਰੀਕ ਨੂੰ ਔਰ ਦੋ ਤਰੀਕ ਨੂੰ ਔਰ ਉਸ ਤੋਂ ਪਹਿਲਾਂ ਕਿਉਂ ਸੰਪਰਕ 'ਚ ਸੀ? ਇਹ ਗੱਲ ਦੀ ਜਾਂਚ ਹੋਊਗੀ। ਜੇ ਐਸਪੀ ਅਰੈਸਟ ਹੋਊਗਾ, ਹਾਈ ਕੋਰਟ ਜਾਂ ਸੁਪਰੀਮ ਕੋਰਟ ਮੋਨੀਟਰਡ ਕੋਈ ਇੰਡੀਪੈਂਡੈਂਟ ਏਜੰਸੀ ਲੱਗੂਗੀ। ਔਰ ਕਮਾਲ ਦੀ ਗੱਲ ਹੁਣ ਇਹ ਹੈ, ਜਿਸ ਦਾ ਸਿਕਿਉਰਿਟੀ ਲੈਪਸ ਹੋਇਆ, ਜਿਹਦਾ ਸਿਕਿਉਰਿਟੀ ਫੇਲਿਅਰ ਹੋਇਆ, ਹੁਣ ਉਹ ਆਈ ਆਪ ਦੀ ਜਾਂਚ ਕਰੀ ਜਾ ਰਿਹਾ। ਔਰ ਵੇਖੋ ਝੂਠ ਕਿਸ ਕਿਸਮ ਦਾ ਬੋਲਿਆ ਜਾ ਰਿਹਾ। ਕਹਿੰਦਾ ਜੀ ਮੈਂ ਇੱਕ ਸੌ ਪਝੱਤਰ ਮੁਲਾਜ਼ਮ ਲਾਏ ਸੀ। ਦੱਸ ਦੇ ਭਾਈ ਕਿੱਥੇ ਸੀ? ਤੁਸੀਂ ਸਾਰੇ ਮੀਡੀਆ ਵਾਲੇ ਤਾਂ ਸਾਹਮਣੇ ਸੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਕੋਈ ਨਹੀਂ। ਉੱਥੇ ਤਿੰਨ ਚਾਰ ਅਪ ਸੀਗੇ ਮੁਲਾਜ਼ਮ ਪਿੱਛੇ, ਸਾਰੀ ਜਾਂ ਭੈਣ ਜੀ ਦੀ ਡਿਟੇਲ 'ਚ ਨੇ ਸਿਕਿਉਰਿਟੀ 'ਚ ਤੇ ਜਾਂ ਸੁਖਬੀਰ ਜੀ ਦੇ। ਇੱਕ ਤਾਂ ਜਸਬੀਰ ਦਾ ਮੈਂ ਬਾਰ-ਬਾਰ ਜ਼ਿਕਰ ਕਰਤਾ, ਉਹ ਤਾਂ ਉਹਦੀ ਡਿਊਟੀ ਨਹੀਂ ਸੀ ਉਸ ਦਿਨ, ਤੁਸੀਂ ਕਿਵੇਂ ਕਲੇਮ ਕਰ ਲਿਆ? ਤੁਹਾਡੀ ਬੇਸ਼ਰਮੀ ਇਸ ਹੱਦ ਤੱਕ, ਤੁਸੀਂ ਧੱਕੇ ਨਾਲ ਉਹਨੂੰ ਬੁਲਾ ਕੇ ਉਹਦੇ ਇੱਥੇ ਆ ਮਾਈਕ ਜਾਂ ਲਾ ਕੇ ਜਿਹੜਾ ਤੁਹਾਡਾ ਤੁਸੀਂ ਇੰਟਰਵਿਊ ਜਦ ਲੈਂਦੇ ਹੋ, ਇੱਥੋਂ ਹੀ ਤੁਹਾਡੀ ਬੇਸ਼ਰਮੀ ਫੜੀ ਗਈ, ਥੱਲੇ ਅੰਮ੍ਰਿਤਸਰ ਸਿਟੀ ਚਲਾਈ ਗਏ। ਵੀ ਹਰ ਪੁਲਿਸ ਮੁਲਾਜ਼ਮ ਦਾ ਨੰਬਰ ਕਿਸੇ ਜ਼ਿਲ੍ਹੇ ਦਾ ਹੁੰਦਾ। ਮਗਰ ਭੁੱਲਰ ਸਾਹਿਬ ਇਹ ਦੱਸ ਦਿਓ ਕਿ ਇਹ ਬਾਈ ਸਾਲ ਦਾ ਬਾਦਲ ਪਰਿਵਾਰ ਨਾਲ ਲੱਗਿਆ ਕਿ ਨਹੀਂ ਲੱਗਿਆ? ਸੋ ਇੱਕ ਸੌ ਪਝੱਤਰਾਂ 'ਚ ਨਹੀਂ ਸੀ। ਦੂਜਾ ਕੀ ਨਾਂ ਜੀ ਆਪਣਾ ਮੁਲਾਜ਼ਮ ਦੂਜਾ ਜਿਹੜਾ ਹੀਰਾ, ਜਿਹੜਾ ਉੱਥੋਂ ਹਿੱਲਿਆ ਨਹੀਂ। ਇੱਕ ਉਹਦੇ ਮੁਲਾਜ਼ਮ ਇੱਕ ਹੋਰ ਸੀ ਜਿਹਨੂੰ ਅਸੀਂ ਬਾਬਾ ਬਾਬਾ ਕਹਿੰਦੇ ਹਾਂ, ਬੜੇ ਪੁਰਾਣੇ ਨੇ। ਤੁਹਾਡੇ ਇੱਕ ਸੌ ਪਝੱਤਰ ਬੰਦੇ ਕਿੱਥੇ ਸੀ? ਹਾਂ, ਕੀ ਤੁਸੀਂ ਦੱਸੋ, ਇਹ ਜਾਂਚ ਦਾ ਵਿਸ਼ਾ ਨਹੀਂ? ਤੁਹਾਡਾ ਵਰਦੀ ਦਾ ਬੰਦਾ ਜਿਹਨੇ ਸੰਵਿਧਾਨ ਦੀ ਸਹੁੰ ਖਾਧੀ ਹੋਵੇ, ਉਹ ਆਈਐਸਆਈ ਏਜੰਟ ਨਾਲ ਜੱਫੀਆਂ ਪਾਉਣ ਡਿਆ। ਔਰ ਕਈ ਮੈਂ ਵੇਖਿਆ ਮਿਸਗਾਈਡਡ ਲੋਕ ਉੱਥੇ ਕਹਿ ਰਹੇ ਆ ਜੀ ਕਿ ਬਹੁਤ ਤਗੜਾ ਕੰਮ ਨਰਾਇਣ ਚੌੜੇ ਨੇ ਕੰਮ ਕਰਤਾ। ਉਹ ਬੇਸ਼ਰਮੋ, ਇਹ ਨਰਾਇਣ ਗਾਂਧੀ ਹੈ ਫਿਰ, ਇਹ ਚੌੜਾ ਨਹੀਂ, ਇਹ ਤਾਂ ਗਾਂਧੀ ਹੈ ਫਿਰ। ਇੰਦਰਾ ਗਾਂਧੀ ਤੇ ਇਹਦੇ 'ਚ ਫਰਕ ਕੀ ਹੈ? ਇੰਦਰਾ ਗਾਂਧੀ ਨੇ ਵੀ ਗੋਲੀਆਂ ਚਲਾਈਆਂ ਸੀ ਤੇ ਇਹਨੇ ਵੀ ਚਲਾਤੀਆਂ, ਤੇ ਤੁਸੀਂ ਕਹਿ ਰਹੇ ਹੋ ਕਿ ਬਹੁਤ ਚੰਗਾ ਕੰਮ ਕੀਤਾ। ਮੈਂ ਤਾਂ ਸਮਝਦਾ ਇਹਨਾਂ ਸਾਰਿਆਂ ਦੀ ਪੁੱਛਗਿੱਛ ਹੋਣੀ ਚਾਹੀਦੀ।
ਕਨਸਪੀਰੇਸੀ ਸਰਕਾਰ ਦੀ ਕਨਸਪੀਰੇਸੀ ਲੱਗਦੀ ਹੈ, ਪੁਲਿਸ ਦੀ ਕਨਸਪੀਰੇਸੀ, ਕੀ ਕਹਿਣਾ ਚਾਹੋਗੇ?
ਐਡੀ ਐਡੀ ਜਲਦੀ ਕੀ
ਪਲਾਟ ਕਿਹਨੇ ਕ੍ਰੀਏਟ ਕੀਤਾ ਜੀ?
ਦੇਖੋ, ਜਿਸ ਤਰੀਕੇ ਨਾਲ ਭੁੱਲਰ, ਪਹਿਲਾਂ ਤਾਂ ਨਹੀਂ ਮੈਂ ਸਮਝਦਾ ਸੀ, ਔਰ ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਪਹਿਲਾਂ ਮੈਂ ਬਿਲਕੁਲ ਸ਼ੱਕ, ਜਦੋਂ ਇੱਕ ਭੁੱਲਰ ਸਾਹਿਬ ਨੇ ਇੱਕ ਚੈਨਲ ਨੂੰ ਜਾਂ ਤਾਂ ਸਾਰੀ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰਦੇ, ਪਾਰਦਰਸ਼ੀ ਤਰੀਕੇ ਨਾਲ ਪ੍ਰੈਸ ਵਾਰਤਾ ਕਰਦੇ, ਮੇਰੇ ਕੋਈ ਸਵਾਲ ਨਹੀਂ ਸੀ।
ਜੀ
ਇੱਕ ਬੰਦੇ ਨੂੰ ਸੱਦਿਆ, ਮੈਂ ਉਹ ਚੈਨਲ ਵਾਲੇ ਨੂੰ ਵੀ ਜਾਣਦਾ, ਉਹਦਾ ਆ ਜਿਹੜਾ ਜਿਵੇਂ ਤੁਹਾਡਾ ਜ਼ੀ ਲਿਖਿਆ ਜਾਂ ਪੀਟੀਸੀ ਲਿਖਿਆ, ਇਹਨੂੰ ਥੱਲੇ ਕਰਾਇਆ, ਉਹਨੂੰ ਇੱਕ ਸਕ੍ਰਿਪਟ ਦਿੱਤੀ ਕਿ ਤੂੰ ਆਹ ਸਵਾਲ ਕਰਨੇ ਆ, ਫਿਰ ਇੱਕ ਸਵਾਲ ਤੇ ਜ਼ੋਰ ਦਿੱਤਾ। ਬੜਾ ਕਲੀਅਰ ਸੀ ਕਿ ਆਮ ਆਦਮੀ ਪਾਰਟੀ ਦੀ ਰਿਟਨ ਸਕ੍ਰਿਪਟ ਆਈ ਹੈ। ਫਿਰ ਤੁਸੀਂ ਉਹੀ ਲਫ਼ਜ਼ ਪੁਲਿਸ ਦੀ ਮੁਸਤੈਦੀ ਭੁੱਲਰ ਸਾਹਿਬ ਵਰਤ ਰਹੇ ਆ, ਉਹੀ ਲਫ਼ਜ਼ ਪੁਲਿਸ ਦੀ ਮੁਸਤੈਦੀ ਅਲਰਟਨੈਸ ਭਗਵੰਤ ਮਾਨ ਵਰਤ ਰਹੇ ਆ। ਅਰਵਿੰਦ ਕੇਜਰੀਵਾਲ ਨੂੰ ਬੋਲਣ ਲਈ ਪੰਦਰਾਂ ਮਿੰਟ ਲੱਗ ਗਏ ਮੁਸਤੈਦੀ, ਕਿਉਂਕਿ ਨਹੀਂ ਉਹਦੀ ਜ਼ਬਾਨ ਵੱਲ ਨਹੀਂ ਖਾਂਦੀ ਸੀ ਸਹੀ ਤਰੀਕੇ ਨਾਲ। ਫਿਰ ਉਹ ਬੋਲ ਰਿਹਾ, ਉਹ ਫਿਰ ਸਾਡੇ ਵਾਲੇ ਬੰਦੇ ਨੂੰ ਫੜ ਲਿਆ। ਮੈਂ ਕਿਹਾ ਗੁਰੂਆ ਤੂੰ ਤਾਂ ਨਾਲ ਸੀ, ਤੇਰੀ ਤਾਂ ਡਿਊਟੀ ਵੀ ਨਹੀਂ ਸੀ ਜਸਬੀਰ ਸਿੰਘ, ਤੂੰ ਮੁਸਤੈਦੀ ਦੀ ਗੱਲ ਕਿੱਥੋਂ? ਉਹ ਕਹਿੰਦਾ ਜਨਾਬ ਤੁਹਾਨੂੰ ਪਤਾ ਹੀ ਆ, ਮੈਂ ਵੀ ਨੌਕਰੀ ਕਰਨੀ। ਉਹਨੂੰ ਵੀ ਸਿਖਾਤਾ ਮੁਸਤੈਦੀ, ਮਤਲਬ ਬਾਰ-ਬਾਰ ਮੁਸਤੈਦੀ ਮੁਸਤੈਦੀ। ਜੇ ਤੁਸੀਂ ਐਡੇ ਮੁਸਤੈਦ ਸੀ ਤੇ ਤੁਹਾਡਾ ਐਸਪੀ ਤਾਂ ਉਹਦੇ ਨਾਲ ਜੱਫੀਆਂ ਪਾਉਣ ਡਿਆ ਸੀ।
ਪਰ ਜਾਂਚ
ਐਡੇ ਤੁਸੀਂ ਮੁਸਤੈਦ, ਇਹੀ ਵੇਖ ਲਓ ਅਲਰਟ ਕਿੰਨੇ ਸੀ, ਜਦੋਂ ਗੋਲੀ ਚੱਲਦੀ ਉਹ ਤਾਂ ਮੌਜ ਨਾਲ, ਉਹ ਤਿੰਨ ਮਿੰਟ ਹੀ ਚਾਹ ਪੀਣ ਦਾ, ਇਹਨੂੰ ਦੇਖੋ ਟਾਈਮਿੰਗ, ਤੇ ਉਹਨੂੰ ਰੈਸਕਿਊ ਨਹੀਂ ਕਰਦੇ।
ਪਰ ਇਹ ਸਕ੍ਰਿਪਟ ਦੇਣ ਦਾ ਆਮ ਆਦਮੀ ਪਾਰਟੀ ਨੂੰ ਕੀ ਫਾਇਦਾ ਹੋਊਗਾ?
ਪਰ ਕੀ ਲੱਗਦਾ
ਕੇਜਰੀਵਾਲ ਨੂੰ ਤੁਸੀਂ ਕਹਿ ਰਹੇ ਹੋ।
ਦੇਖੋ ਇਹ ਤਾਂ ਜਾਂਚ ਦਾ ਵਿਸ਼ਾ ਹੈ। ਇਹ ਜਿਹੜੇ ਬੰਦੇ ਕੁਰਾਨ ਸ਼ਰੀਫ ਦੀ ਬੇਅਦਬੀ ਕਰ ਸਕਦੇ ਆ ਤੇ ਉਹ ਹਾਲਾਤ ਵਿਗਾੜ ਸਕਦੇ ਆ, ਕੀ ਪਤਾ ਇਹ ਕ੍ਰੈਡਿਟ ਲੈਣਾ ਚਾਹੁੰਦੇ ਸੀ, ਕੀ ਕਰਨਾ ਚਾਹੁੰਦੇ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਮਰਵਾਤਾ ਜੀ, ਜਿਹਨੂੰ ਮਤਲਬ ਇਹ ਸਜ਼ਾ ਲੱਗੀ ਸੀ, ਜਿਹਨੂੰ ਦੇਖੋ ਕੋਈ ਗੁਰੂ ਦਾ ਸਿੱਖ ਨਹੀਂ ਮਹਾਰਾਜ ਜੀ।
ਕਰਨ ਵਾਸਤੇ?
ਸੇਵਾ ਕਿਹਨੇ ਲਾਈ ਆ? ਸੇਵਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਲਾਈ ਆ। ਸਿੰਘ ਸਾਹਿਬਾਨ ਤਾਂ ਮੈਂ ਕਹੂੰਗਾ ਸਰੀਰਕ ਤੌਰ ਤੇ ਆ, ਦਰ ਤਾਂ ਮਾਲਕ ਦਾ ਨਾ ਮੇਰੇ ਸੱਚੇ ਪਾਤਸ਼ਾਹ ਦਾ। ਤੇ ਸੇਵਾ ਜਦੋਂ ਲੱਗੀ ਹੋਵੇ ਉਹ ਸੇਵਾ ਕਰ ਰਹੇ ਹੁਣ ਤੁਸੀਂ ਸੇਵਾ ਕਰਦੇ ਨੂੰ ਗੋਲੀਆਂ ਚਲਾਉਣ ਲੱਗ ਜਾਓ, ਤੁਸੀਂ ਉਸ ਨਰੈਣ ਗਾਂਧੀ ਨੂੰ ਤੁਸੀਂ ਗੁਰੂ ਦਾ ਸਿੱਖ ਮੰਨਦੇ ਹੋ?
ਰੈਡੀ ਕੀ
ਲੀਗਲੀ ਤੌਰ ਤੇ
ਮਤਲਬ ਔਰ ਪੁਲਿਸ ਉਹਨੂੰ ਕਵੇ ਕਿ ਇਹ ਤਾਂ ਸਿੰਪਥੀ ਲੈਣ ਦੇ ਮਤਲਬ।
ਆਪ ਲੱਗਦੀ
ਔਰ ਤੁਸੀਂ ਇਹ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਐਡੀ ਕਿਹੜੀ ਘੰਟੇ 'ਚ ਜਾਂਚ ਕਰ ਲਈ ਤੁਸੀਂ? ਮਤਲਬ ਇੰਨੀ ਤਾਂ ਸੀਬੀਆਈ ਤੇ ਐਫਬੀਆਈ ਤੋਂ ਨਹੀਂ ਹੁੰਦੀ ਜਿਹੜੀ ਭੁੱਲਰ ਸਾਹਿਬ ਨੇ ਕਰ ਵਿਖਾਈ।
ਲੀਗਲੀ ਤੌਰ ਤੇ ਤੁਸੀਂ ਚੈਨਲ ਕੋਲ ਜਾਓਗੇ?
ਔਰ ਅੱਜ ਤੱਕ ਹਰਪਾਲ ਨੂੰ ਕਿਉਂ ਨਹੀਂ ਅਰੈਸਟ ਕਰ ਰਹੇ? Because ਪਤਾ ਜੇ ਹਰਪਾਲ ਨੂੰ ਅਰੈਸਟ ਕੀਤਾ ਐਸਪੀ ਨੂੰ, ਉਹਨੇ ਮਿੰਟ ਮਿੰਟ 'ਚ ਹੀ ਦੱਸ ਦੇਣਾ ਕਿ ਕਰਾਉਣ ਵਾਲੇ ਤਾਂ ਆ ਬੈਠੇ ਆ। So that is why an independent inquiry is needed. ਤੁਸੀਂ ਕਦੇ ਇਹ ਮੈਨੂੰ ਮੈਂ ਕਹਿੰਦਾ ਜੀ ਇੰਡੀਪੈਂਡੈਂਟ ਜਰਨਲਿਜ਼ਮ ਤੁਸੀਂ ਕਰਦੇ ਹੋ, ਤੁਸੀਂ ਕਿੱਥੇ ਮੈਨੂੰ ਇਹ ਦਿਖਾ ਦਿਓ ਕਿ ਤਿੰਨ ਤਰੀਕ ਨੂੰ ਉਹ ਬੰਦਾ ਬੇਜ ਸਵੈਟਰ ਪਾਇਆ, ਲਾਈਟ ਬਲੂ ਟਰਬਨ ਪਾਈ ਹੈ ਨਰੈਣ ਚੌੜੇ ਨੇ, ਇੱਕ ਵਾਰੀ ਨਹੀਂ ਦਸ ਵਾਰੀ ਪੁਲਿਸ ਵਾਲੇ ਉਹਨੂੰ ਮਿਲੇ, ਫੜਿਆ ਕਿਉਂ ਨਹੀਂ ਭਾਈ? ਜੇ ਤੁਹਾਨੂੰ ਪਤਾ ਉਹਦਾ ਤਾਂ ਵੀਹ ਸਾਲ ਨੂੰ ਕਹਿੰਦਾ ਮੈਂ ਮਾਰਨਾ ਇਹਨਾਂ ਨੂੰ। ਇਹ ਤਾਂ ਕੋਈ ਇੰਟੈਲੀਜੈਂਸ ਇਨਪੁਟ ਸੀ ਨਹੀਂ, ਇਹ ਤਾਂ ਦਿੱਲੀ ਤੱਕ ਇਹਦੀ ਇਨਪੁਟ।
ਔਰ ਉਹ ਤੋਂ ਬਾਅਦ ਵੀ ਉਹਨੂੰ ਪਿੱਛੇ ਲਿਜਾ ਕੇ ਗੱਲ ਕਰ ਰਿਹਾ ਇਨਫੋਰਮੇਸ਼ਨ ਦਫ਼ਤਰ ਅੱਗੇ। What is the police waiting for? ਮੈਂ ਤਾਂ ਡੀਜੀਪੀ ਸਾਹਿਬ ਨੂੰ ਕਹੂੰਗਾ, ਨਾ ਕਰਾਓ ਪੰਜਾਬ ਪੁਲਿਸ ਦੀ ਇੰਨੀ ਬੇਇੱਜ਼ਤੀ। ਬੜੀ ਕਾਬਲ ਫੋਰਸ ਹੈ, ਮੈਂ ਬਹੁਤ ਚੰਗੇ ਅਫਸਰ ਨੇ, ਬਹੁਤ ਚੰਗੇ ਕੰਮ ਕੀਤੇ ਨੇ, ਮਗਰ ਦੋ ਚਾਰ ਭੇਡਾਂ ਕਰਕੇ ਪੁਲਿਸ ਦਾ ਅਕਸ, ਪੁਲਿਸ ਦੀ ਬਦਨਾਮੀ ਔਰ ਇੰਨਾ ਵੀ ਆਪਦੀ ਕੁਰਸੀ ਦੀ ਲਾਲਚ 'ਚ, ਲੋਭ 'ਚ ਐਡੀ ਮਤਲਬ ਹਨੇਰਗਰਦੀ ਨਾ ਕਰੋ। ਉਸ ਦਿਨ ਹੋਇਆ ਕੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ? ਸਵੇਰੇ ਆਹ ਅਟੈਕ ਹੋਇਆ, ਸ਼ਾਮ ਨੂੰ ਥਾਣੇ 'ਚ ਬਲਾਸਟ ਹੋਇਆ, ਮਜੀਠੇ ਥਾਣੇ 'ਚ, ਮੇਰੇ ਹਲਕੇ 'ਚ। ਮੈਂ ਫੋਨ ਕੀਤਾ, ਮੈਨੂੰ ਅਫਸਰ ਕਹਿ ਰਿਹਾ, ਨਹੀਂ ਜੀ, ਇਹ ਤਾਂ ਜੀ ਪਹਿਲਾਂ ਇੱਕ ਕਹਿੰਦਾ ਮੈਨੂੰ ਸਿਲੰਡਰ ਦਾ ਬਲਾਸਟ ਹੈ, ਫਿਰ ਮੈਨੂੰ ਇੱਕ ਕਹਿੰਦਾ ਜੀ ਪੈਂਚਰ ਲਾਉਂਦੇ ਨੂੰ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਮਣਾ ਕਿਸੇ ਹੋਰ ਨੂੰ ਝੂਠ ਮਾਰੋ, ਇਹ ਗਿਆਰਾਂ ਵਜੇ ਤਾਂ ਤੁਸੀਂ ਵੈਸੇ ਸਰੂਰ 'ਚ ਹੁੰਦੇ ਹੋ, ਇਹ ਕਿਹੜਾ ਪੈਂਚਰ ਲਾਉਂਦੇ ਸੀ ਤੁਸੀਂ? ਮਤਲਬ ਕਿਸੇ ਥਾਣੇ 'ਚ ਮੈਂ ਤਾਂ ਨਹੀਂ ਵੇਖਿਆ ਜੀ ਕੋਈ ਉਹ ਮਤਲਬ ਇਹ ਟਾਇਰ ਰਿਪੇਅਰ ਸ਼ਾਪ ਹੈ ਜਾਂ ਪੈਂਚਰ ਲਾਉਣ ਵਾਲੀ ਦੁਕਾਨ ਹੈ। ਫਿਰ ਜਿਹਦਾ ਲਾਉਣ ਦੇ ਸੀ ਉਹ ਮਹਾਂਪੁਰਸ਼ ਕਿੱਧਰ ਗਿਆ? ਉਹ ਤਾਂ ਬੰਦਾ ਹੀ ਗਵਾਚ ਗਿਆ, ਉਹ ਤਾਂ ਅਲੋਪ ਹੀ ਕਰਤਾ ਮਹਾਂਪੁਰਸ਼ ਨੂੰ। ਲਿਆਓ ਉਹਨੂੰ ਸਾਡੇ ਸਾਹਮਣੇ ਤਾਂ ਲਿਆਓ। ਐਡਾ ਬਲਾਸਟ ਹੋਇਆ ਹੋਵੇ, ਨਾਲ ਦੇ ਸਾਰੇ ਦੁਕਾਨਦਾਰ ਨਿਕਲ ਕੇ ਸੜਕ ਤੇ ਆ ਗਏ ਘਰ ਵਾਲੇ, ਕਹਿੰਦੇ ਖਿੜਕੀ ਟੁੱਟੀ ਕੋਈ ਨਹੀਂ। ਤੁਸੀਂ ਤੁਹਾਡਾ ਇੱਕ ਰਿਪੋਰਟਰ ਹੈ ਬੜਾ ਸੀਨੀਅਰ ਅਸੀਮ ਬਾਸੀ, ਤੇ ਹੋਰ ਸਾਰੇ ਚੈਨਲ ਵਾਲੇ ਸਨ, ਤੁਹਾਡੇ ਪੀਟੀਸੀ ਸਨ, ਜੀ ਵਾਲੇ ਸਨ, ਸਵਾਲ ਕਰ ਰਹੇ ਸੀ ਜੇ ਕੁਝ ਨਹੀਂ ਹੋਇਆ ਪ੍ਰੈਸ ਨੂੰ ਅੰਦਰ ਜਾਣ ਦਿਓ। ਕਹਿੰਦਾ ਇਹ ਤਾਂ ਰੋਜ਼ ਅਸੀਂ ਥਾਣਾ ਬੰਦ ਕਰਦੇ ਹਾਂ। ਤੁਸੀਂ ਵੇਖ ਲਓ ਕਾਹਦੀ ਪੁਲਿਸਿੰਗ ਆ, ਜੇ ਥਾਣੇ ਤੇ ਹੀ ਤਾਲੇ ਲੱਗ ਗਏ ਤੇ ਜੇ ਰਾਤ ਨੂੰ ਕਿਸੇ ਨੂੰ ਵਿਪਤਾ ਪੈ ਗਈ ਕਿੱਧਰ ਜਾਊਗਾ? ਮਜੀਠੇ ਥਾਣੇ ਦਾ ਗੇਟ ਮੈਨੂੰ ਪੱਚੀ ਸਾਲਾਂ 'ਚ ਤਾਂ ਮੈਂ ਬੰਦ ਵੇਖਿਆ ਨਹੀਂ। ਕਹਿੰਦਾ ਅਸੀਂ ਰੋਜ਼ ਤਾਲਾ ਲਾ ਦਿੰਦੇ। ਔਰ ਅਗਲੇ ਦਿਨ ਜੇ ਉੱਥੇ ਟਾਇਰ ਦਾ ਹੀ ਬਲਾਸਟ ਸੀ ਤੇ ਫਿਰ ਏਡੀਜੀਪੀ ਉਹ ਕੀ ਨਾਂ ਜੀ ਵਰਮਾ ਜੀ, ਉਹ ਕਿਉਂ ਆਏ ਉੱਥੇ? ਉਹ ਟਿੰਡੇ ਲੈਣ ਆਏ ਸੀ ਉੱਥੇ? ਐਵੇਂ ਫਜ਼ੂਲ ਦੀਆਂ ਗੱਲਾਂ, ਉੱਤੇ ਤੱਕ ਖੋਲ ਵੱਜੇ ਹੋਏ ਆ ਛੱਤ ਤੱਕ, ਮਤਲਬ you will mislead public. ਔਰ ਉਹ ਬੰਦਾ ਸ਼ਰੇਆਮ ਕਹਿ ਰਿਹਾ ਆ ਤਿੰਨ ਚਾਰ ਗੈਂਗਸਟਰ ਤੇ ਜਿਹੜਾ ਬੀਕੇਆਈ ਦੇ ਨਾਂ ਥੱਲੇ ਪਾਇਆ ਕਿ ਅਸੀਂ ਹਲੇ ਖੜੇ ਹੋ, ਅਸੀਂ ਹੋਰ ਕਰਾਂਗੇ। ਇਹਨਾਂ ਪੁੱਛੋ ਚਾਰ ਦਿਨ ਪਹਿਲਾਂ ਆਰਡੀਐਕਸ ਰਿਕਵਰ ਹੋਇਆ ਕਿ ਨਹੀਂ ਹੋਇਆ ਅਜਨਾਲੇ ਥਾਣੇ ਤੋਂ ਬਾਹਰ? Why are you lying to the people? ਇਹ ਰਿਜ਼ਲਟ ਇਹ ਨਿਕਲਿਆ, ਇੰਡਸਟਰੀ ਭੱਜ ਗਈ ਆ। ਉਸ ਦਿਨ ਪੰਜਾਹ ਪਰਸੈਂਟ ਬੁਕਿੰਗ ਕੈਂਸਲੇਸ਼ਨ ਹੋਈ ਆ hotel the, public loss of revenue ਹੋਇਆ, ਲੋਕਾਂ ਦਾ ਰੁਜ਼ਗਾਰ ਨੂੰ ਤੁਸੀਂ ਠੋਕਰਾਂ ਮਾਰੀਆਂ ਤੇ ਤੁਸੀਂ ਕਹਿ ਰਹੇ ਹੋ all is well, all is in the well. ਮੈਂ ਤਾਂ ਇਸ ਝੂਠ ਦੇ ਔਰ ਇਹ ਸਿੰਪਥੀ ਮੇਰਾ ਮੈਂ ਕਦੇ ਰੋਸ ਨਹੀਂ ਕਰਨਾ ਸੀ ਮੇਰਾ ਵੀਰ, ਅਸੀਂ ਤਾਂ ਸੇਵਾ ਤੇ। ਮੈਨੂੰ ਗੁੱਸਾ ਦੁੱਖ ਉਦੋਂ ਹੋਇਆ ਜਦੋਂ ਆਹ ਖਿੜਕੀ ਆ ਜੀ ਸਭ ਟੁੱਟੇ, ਕਹਿੰਦੇ ਟੁੱਟਿਆ ਕੁਛ ਨਹੀਂ। ਮੈਂ ਕੱਲ ਵੀ ਫੋਟੋ ਸਾਂਝੀਆਂ ਕੀਤੀਆਂ, ਛੱਤਾਂ ਤੱਕ ਆ ਆ ਛੱਤ ਤੱਕ ਵੱਜੀਆਂ ਜੀ ਗੋਲੀਆਂ, ਆਹ ਲਓ, ਆਈ ਮੀਨ ਛਰਰੇ ਜੇ। ਇੱਕ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ, ਜਿਹੜੀ ਉਹੀ ਬਾਲ ਜਿਹੜੀ ਆ ਇੱਥੇ ਬਾਦਸ਼ਾਹ ਦੇ ਜਦੋਂ ਰੈਸਟੋਰੈਂਟ ਦੇ ਬਾਹਰ ਮਾਰੀ ਆ, ਜਿਹੜਾ ਦਸ ਸੈਕਟਰ ਸਿੱਟਿਆ, ਉਹੀ ਕੱਲ ਮਜੀਠੇ ਫੋਲੋ ਹੋਇਆ ਪ੍ਰੋਸੈਸ। ਇੱਕ ਗੈਂਗਸਟਰ ਔਰ I S I anti national agent are at full work ਤੇ ਪੁਲਿਸ ਕਹਿ ਰਹੀ ਅਸੀਂ ਮੁਸਤੈਦ ਹਾਂ। ਆ ਜੋੜੇ ਹੱਥ ਤੁਹਾਡੀ ਮੁਸਤੈਦੀ ਦੇ, ਪਤਾ ਨਹੀਂ ਕਿਹਦਾ ਨੰਬਰ ਲਵਾ ਦੇਣਾ, ਮੁੜ ਕੇ ਸ਼ਰਧਾ ਦੇ ਫੁੱਲ ਭੇਟ ਕਰੋਗੇ ਤੇ ਕਹੋਗੇ ਅਸੀਂ ਬੜੇ ਮੁਸਤੈਦ ਸਾਂ। ਇਸ ਲਈ ਇਹ ਇਹ ਜੀ ਇਹ ਟਰਾਂਸਫਰ ਹੋਵੇ ਜੀ ਇਨਕੁਆਇਰੀ ਇਹਨਾਂ ਤੋਂ, ਇਹ ਸਸਪੈਂਡ ਹੋਣ ਔਰ ਹਰਪਾਲ ਸਿੰਘ ਐਸਪੀ ਨੂੰ ਇਮੀਡੀਏਟਲੀ ਅਰੈਸਟ ਕੀਤਾ ਜਾਵੇ।
ਕਿੱਥੋਂ ਇਨਕੁਆਇਰੀ ਚਾਹੁੰਦੇ ਤੁਸੀਂ?
ਮੈਂ ਤਾਂ ਕੋਰਟ ਮੋਨੀਟਰਡ ਚਾਹੁੰਦਾ ਜੀ। ਲਾਰੈਂਸ ਬਿਸ਼ਨੋਈ ਦੇ ਕੇਸ 'ਚ ਜਿਵੇਂ ਸੱਚ ਸਾਹਮਣੇ ਆਇਆ, ਇਹ ਤਾਂ ਝੂਠ ਮਾਰ ਗਏ ਸੀ ਕੋਰਟ ਨੂੰ ਵੀ, ਉਹ ਤਾਂ ਜੱਜ ਸਾਹਿਬ ਕਰੜੇ ਨਿਕਲੇ, ਨਹੀਂ ਤਾਂ ਭਗਵੰਤ ਮਾਨ ਨੇ ਤਾਂ ਜੱਜ ਸਾਹਿਬ ਦਾ ਵੀ ਮਿਸਲੀਡ ਕਰਤਾ, ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਉਹੋ ਜਿਹਾ ਉਹ ਭੰਡ ਭਗਵੰਤ ਮਾਨ ਜਿਹੜਾ ਕਹਿ ਰਿਹਾ ਪੁਲਿਸ ਮੁਸਤੈਦ ਹੈ, ਤੂੰ ਤਾਂ ਕਦੇ ਮੁਸਤੈਦ ਅਸੀਂ ਤੈਨੂੰ ਨਹੀਂ ਵੇਖਿਆ ਢਾਈਆਂ ਤਿੰਨਾਂ ਸਾਲਾਂ 'ਚ, ਇਹਨਾਂ ਨੂੰ ਮੁਸਤੈਦ ਕਹਿਣ ਡਿਆ ਨੂੰ।
ਕੋਰਟ ਦਾ ਰੁਖ ਕਰੋਗੇ ਮਜੀਠੀਆ ਸਾਹਿਬ ਲੀਗਲੀ ਤੌਰ
ਹਾਲੇ ਅੱਜ
Legal legal
ਤੇ ਇਸੇ ਇਨਕੁਆਇਰੀ ਦੇ
ਕੋਰ
legal angle
ਲਈ?
ਕਮੇਟੀ ਦੀ Meeting ਹੈ ਜੀ,
detail.
ਜੀ ਜੀ।
ਜਲਦਬਾਜ਼ੀ ਕਾਹਲੀ ਨਾ ਕਰੋ, ਹਰ ਪੱਖ ਵੇਖ ਕੇ only the truth should come out. ਔਰ ਮੈਂ ਬਾਰ-ਬਾਰ ਕਹਿ ਦਿਆਂ, ਇਸ਼ੂ is not Sukhbir Singh Badal ਤੇ ਗੋਲੀ ਚੱਲੀ ਹੈ, ਜ਼ੈਡ ਪਲੱਸ ਪ੍ਰੋਟੈਕਟੀ ਤੇ ਚੱਲੀ ਹੈ। ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਗੋਲੀਆਂ ਵੱਜੀਆਂ, ਜਾਂ ਇੰਦਰਾ ਗਾਂਧੀ ਨੇ ਕੀਤੀਆਂ ਸੀ ਜਾਂ ਨਾਰਾਇਣ ਗਾਂਧੀ ਨੇ ਕੀਤੀਆਂ।
ਇਹ ਵੀ ਬਤੌਰ ਸੇਵਾਦਾਰ ਸੀ।
ਇਹਦੀ ਜਾਂਚ। ਔਰ ਇਹ ਕਹਿੰਦੇ ਜੀ ਇਹ ਲੋਨ ਇਨਸੀਡੈਂਟ ਹੈ। ਜੇ ਲੋਨ ਇਨਸੀਡੈਂਟ ਹੈ ਤੇ ਵੈਪਨ ਆ ਕਿਵੇਂ ਗਿਆ ਅੰਦਰ? ਇੱਕ ਆਪ ਹੀ ਲਈ ਫਿਰਦਾ ਗਿਆ, ਫਿਰ ਤੁਹਾਡੀ ਕਿੱਡੀ ਮੁਸਤੈਦੀ ਸੀ, ਇਹ ਤੋਂ ਹੀ ਸਪਸ਼ਟ ਹੈ। ਇਸ ਲਈ ਲੋਨ ਲੂਨ ਇਨਸੀਡੈਂਟ ਨਹੀਂ, ਇਹਦੇ ਪਿੱਛੇ ਬੜੀਆਂ ਫੋਰਸਿਸ ਕੰਮ ਕਰ ਰਹੀਆਂ ਨੇ, ਬੜੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਲਈ, ਪੰਜਾਬ ਦੀ ਭਾਈਚਾਰਕ ਸਾਂਝ ਖਤਮ ਕਰਨ ਲਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੋਡਰੇਟ ਲੀਡਰਸ਼ਿਪ ਨੂੰ ਐਲੀਮੀਨੇਟ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ। Thank you.